ਦੁਨੀਆ ਵਾਲਿਓ, ਓ ਮਾਂ ਤੇ ਠੰਡੜੀ ਛਾਂ ਈ ਦੁਨੀਆ ਵਾਲਿਓ। ਬੱਚਿਆਂ ਦੇ ਵਿੱਚ ਅੰਦਰੇ ਅੰਦਰ ਹੀ ਕਰਦਾ ਵਾਂ, ਬੱਚੇ ਟੀਵੀ ਵੇਂਹਦੇ ਆ, ਬੋਲਦੇ ਆ ਤੇ ਮੇਰੇ ਮਨ ਤੇ ਅਸਰ ਹੁੰਦਾ ਵਾ। ਮੈਨੂੰ ਇਕਾਂਤ ਜਗ੍ਹਾ ਚਾਹੀਦੀ ਕਿ ਜਿੱਥੇ ਮੈਂ ਐਂ ਬੋਲਾਂ ਤੇ ਮੇਰੀ ਸਹੀ ਗੱਲ ਬਣੇ। ਯਮਲੇ ਜੱਟ ਦੇ, ਕੁਲਦੀਪ ਮਾਣਕ ਦੇ, ਹੰਸਰਾਜ ਦੇ। ਅੱਛਾ ਜੀ। ਗੁਰਦਾਸ ਮਾਨ ਦੇ। ਅੱਛਾ ਜੀ। ਇਹ ਮੈਨੂੰ ਬੜੇ ਚੰਗੇ ਲੱਗਦੇ, ਰੱਬ ਦੇ ਯੋਗ ਲੱਗਦੇ ਜੀ। ਨਹੀਂ ਜੀ, ਜਦੋਂ ਉਹਨਾਂ ਨੂੰ ਚੰਗਾ ਲੱਗਦਾ, ਉਹ ਮੈਨੂੰ ਰੋਕਦੇ ਆ।
ਅੱਛਾ ਜੀ।
ਫੇਰ ਮੈਂ ਉਹਨਾਂ ਨੂੰ ਸੁਣਾਉਣਾ ਜੀ, ਉਹ ਮੇਰਾ ਹੌਸਲਾ ਅਫਜ਼ਾਈ ਕਰਦੇ ਆ।
ਅੱਛਾ ਜੀ।
ਤੇ ਵੇਖੋ ਜਿੱਦਾਂ ਗੁਰਦਾਸ ਮਾਨ ਜੀ ਨੇ ਕਿੱਡਾ ਵਧੀਆ ਲਿਖਿਆ। ਓ ਯਾਰ ਪੰਜਾਬੀ ਏ, ਓਏ ਮੇਰਾ ਪਿਆਰ ਪੰਜਾਬੀ ਏ, ਜ਼ੁਲਮ ਦੇ ਰੋਕਣ ਵਾਲੀ ਇੱਕ ਤਲਵਾਰ ਪੰਜਾਬੀ ਏ, ਯਾਰ ਪੰਜਾਬੀ ਏ, ਓਏ ਮੇਰਾ ਪਿਆਰ ਪੰਜਾਬੀ ਏ। ਮੈਂ ਜੀ ਚਲੋ ਪਰਮਾਤਮਾ ਦੇ ਡੋਰਾਂ ਸੁੱਟੀਆਂ ਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ।
ਜਦੋਂ ਮੈਂ ਪਰਮਾਤਮਾ ਦਾ ਡੋਰਾਂ ਸੁੱਟੀਆਂ ਤੇ ਉਹਨਾਂ ਵੀਰਾਂ ਦੇ, ਉਹਨਾਂ ਭਰਾਵਾਂ ਦੇ ਮਨ ਦੇ ਵਿੱਚ ਆਪੇ ਹੀ ਵਸਣਾ, ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ ਜੀ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਰਟੌਲ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤਾਂ 70 ਸਾਲਾਂ ਬਜ਼ੁਰਗ ਦੀ ਬਾਕਮਾਲ ਆਵਾਜ਼ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਦੋਸਤੋ, ਕਿ ਕਿਵੇਂ ਸਾਈਕਲ ਤੇ ਘੁੰਮਦਾ ਇਹ ਬਾਪੂ ਜਿਹੜਾ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਗਾਉਣ ਦਾ ਸ਼ੌਂਕ ਰੱਖਦਾ ਹੈ, ਲੇਕਿਨ ਇਸ ਉਮਰ ਦੇ ਵਿੱਚ ਵੀ ਗਾਣੇ ਜ਼ਬਾਨੀ ਯਾਦ ਰਹਿਣੇ, ਉਹ ਵੀ ਵੱਖ-ਵੱਖ ਕਲਾਕਾਰਾਂ ਦੇ, ਪੁਰਾਣੇ ਕਲਾਕਾਰ ਜਿਵੇਂ ਯਮਲਾ ਜੱਟ ਜੀ ਹੋ ਗਏ, ਜਿਵੇਂ ਕੁਲਦੀਪ ਮਾਣਕ ਜੀ ਹੋ ਗਏ, ਉਹਨਾਂ ਸਾਰਿਆਂ ਦਾ ਬਾਪੂ ਫੈਨ ਵੀ ਹੈ ਅਤੇ ਉਹਨਾਂ ਦੇ ਗੀਤ ਜਿਹੜੇ ਅਕਸਰ ਗੁਣਗੁਣਾਉਂਦਾ ਰਹਿੰਦਾ। ਆਓ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਦੀ ਪਿਆਰੀ ਆਵਾਜ਼ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਦੋਸਤੋ। ਮੂੰਹ 'ਚ ਦੰਦ ਕੋਈ ਨਹੀਂ, ਪਰ ਇੱਥੇ ਵੱਡਾ ਸਵਾਲ ਇਹ ਹੈ ਕਿ ਜੇਕਰ ਜਦੋਂ ਬਾਪੂ ਦੀ ਉਮਰ ਚੰਗੀ ਸੀ, ਕੋਈ 30-40 ਸਾਲ, ਉਦੋਂ ਆਵਾਜ਼ ਕਿੰਨੀ ਪਿਆਰੀ ਹੋਵੇਗੀ ਜਿਹੜੀ ਹੁਣ ਇੰਨੀ ਪਿਆਰੀ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ, ਬਾਪੂ ਜੀ ਸਾਡੇ ਨਾਲ ਨੇ। ਬਾਬਾ ਜੀ, ਗੱਲਾਂ ਬਾਤਾਂ ਬਾਅਦ 'ਚ, ਪਹਿਲਾਂ ਮੈਂ ਚਾਹਾਂਗਾ ਕੁਲਦੀਪ ਮਾਣਕ ਦਾ ਪਿਆਰਾ ਜਿਹਾ ਗੀਤ ਜਿਹੜਾ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਜੀ।
ਲਓ ਜੀ।
ਹਾਂਜੀ, ਹੇਕ ਲਾ ਕੇ।
ਓ ਮਾਂ ਹੁੰਦੀ ਏ ਮਾਂ ਹੀ ਦੁਨੀਆ ਵਾਲਿਓ, ਓ ਮਾਂ ਤੇ ਠੰਡੜੀ ਛਾਂ ਹੀ ਦੁਨੀਆ ਵਾਲਿਓ। ਓ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤੇ ਰੱਬ ਦਾ ਰੂਪ ਆ ਦੂਜਾ। ਸਿਰ ਤੋਂ ਉੱਠਦੀ ਛਾਂ ਹੀ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਹੀ ਦੁਨੀਆ ਵਾਲਿਓ। ਓ ਬੱਚਿਆਂ ਦੇ ਦੁੱਖ ਮਾਂ ਤਾਂ ਸਹਿੰਦੀ, ਗਿੱਲੀ ਥਾਂ ਤੇ ਆਪ ਆ ਪੈਂਦੀ। ਓ ਪਾਉਂਦੇ ਸੁੱਕੀ ਥਾਂ ਹੀ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਹੀ ਦੁਨੀਆ ਵਾਲਿਓ।
ਓ ਮਾਂ ਬਿਨਾਂ ਕਿਹੜਾ ਲਾਡ ਲਡਾਉਂਦਾ, ਰੋਂਦਿਆਂ ਨੂੰ ਕਿਹੜਾ ਚੁੱਪ ਕਰਾਉਂਦਾ। ਖੋਹ ਲੈਂਦੇ ਟੁੱਕ ਕਾਂ ਹੀ ਦੁਨੀਆ ਵਾਲਿਓ। ਓ ਮਾਂ ਹੁੰਦੀ ਏ ਮਾਂ ਹੀ ਦੁਨੀਆ ਵਾਲਿਓ। ਓ ਮਾਂ ਬਿਨਾਂ ਜੱਗ ਘੁੱਪ ਹਨੇਰਾ, ਸੂਈਆਂ ਦੇਖਦਾ ਚਾਰ ਚੁਫੇਰਾ। ਓ ਕੋਈ ਨਾ ਫੜਦਾ ਬਾਂਹ ਹੀ ਦੁਨੀਆ ਵਾਲਿਓ। ਓ ਮਾਂ ਹੁੰਦੀ ਏ ਮਾਂ ਹੀ ਦੁਨੀਆ ਵਾਲਿਓ।
ਬਹੁਤ ਪਿਆਰੀ ਆਵਾਜ਼ ਅਤੇ ਬਹੁਤ ਪਿਆਰਾ ਅੰਦਾਜ਼ ਵੀ। ਮੈਂ ਚਾਹਾਂਗਾ ਬਾਪੂ ਜੀ, ਆਪਣੇ ਬਾਰੇ ਜ਼ਰੂਰ ਦੱਸਿਓ, ਕੀ ਨਾਂ ਹੈ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਂ ਜੀ ਅਵਤਾਰ ਸਿੰਘ, ਮੇਰਾ ਪਿੰਡ ਰਟੌਲ, ਜ਼ਿਲ੍ਹਾ ਤਰਨਤਾਰਨ ਜੀ।
ਗਾਉਣ ਦਾ ਸ਼ੌਂਕ ਬਚਪਨ ਤੋਂ ਸੀਗਾ, ਇਸ ਪਾਸੇ ਕਿਵੇਂ ਆਏ, ਇਹ ਜ਼ਰੂਰ ਦੱਸਿਓ ਜੀ।
ਗਾਉਣ ਦਾ
ਹਾਂਜੀ, ਕਿਹੜਾ ਪਿੰਡ ਬਾਪੂ ਜੀ, ਕੀ ਨਾਮ ਹੈ ਤੇ ਗਾਉਣ ਦਾ ਸ਼ੌਂਕ ਕਿਵੇਂ ਪਿਆ?
ਮੇਰਾ ਨਾਂ ਜੀ ਅਵਤਾਰ ਸਿੰਘ, ਮੇਰਾ ਪਿੰਡ ਰਟੌਲ, ਤਰਨਤਾਰਨ ਜ਼ਿਲ੍ਹਾ ਜੀ।
ਅੱਛਾ ਜੀ।
ਜੋ ਗਾਉਣ ਦਾ ਸ਼ੌਕ ਮੈਨੂੰ ਬਚਪਨ ਤੋਂ ਹੀ ਜੀ। ਜੀ। ਤੇ ਮੇਰੇ ਬੱਚਿਆਂ ਨੇ ਮੈਨੂੰ ਕੁਝ ਰੋਕਿਆ ਤੇ ਮੈਂ ਅੰਦਰੇ ਅੰਦਰ ਆਪਣੀ ਆਵਾਜ਼ ਕੱਢਦਾ ਹਾਂ। ਜੀ। ਹੁਣ ਮੇਰਾ ਬੱਚੇ ਵਿਆਹੇ ਗਏ ਆ, ਬੱਚੇ ਆਏ ਹੋ ਗਏ ਤੇ ਮੈਂ ਹੁਣ ਆਵਾਜ਼ ਜਿਹੜੀ ਆ ਮੈਂ ਬਾਹਰ ਕੱਢੀ ਆ ਜੀ।
ਅੱਛਾ ਜੀ। ਕਲਾਕਾਰ ਬਣਨ ਦਾ ਸ਼ੌਂਕ ਸੀ ਪਹਿਲਾਂ ਵੈਸੇ?
ਮੈਂ ਜੀ ਆਪਣੇ ਆਪ ਨੂੰ ਕਲਾਕਾਰ ਨਹੀਂ ਆਂਹਦਾ, ਮੈਂ ਤੇ ਰੱਬ ਤੱਕ ਹੀ ਹੱਥ ਜੋੜਦਾ ਵਾਂ। ਮੈਂ ਨਹੀਂ ਕਹਿੰਦਾ ਮੈਂ ਕਲਾਕਾਰ ਆ। ਇਹ ਤੇ ਕੁਦਰਤ ਦੀਆਂ ਆਵਾਜ਼ਾਂ ਕੁਦਰਤ ਕਢਾ ਰਹੀ ਆ।
ਅੱਛਾ ਜੀ।
ਤੇ ਨਾਮ ਮੇਰਾ ਕਰਨ ਡਈ ਆ, ਕਰਨ ਕੰਮ ਕੁਦਰਤ ਡਈ ਆ।
ਜੀ, ਮੈਂ ਚਾਹਾਂਗਾ ਚਮਕੀਲੇ ਦਾ ਗੀਤ ਸੁਣਾ ਦਿਓ।
ਸੁਣੋ ਜੀ।
ਜੀ।
ਓ ਪੁੱਤ ਦਾ ਲੋਕੋ, ਓ ਬੁਰਾ ਵਿਛੋੜਾ, ਕੀ ਤਕਦੀਰੇ ਨੀ ਤੂੰ ਮਾਰਿਆ ਲੋੜਾ। ਮਾਂ ਮਰ ਗਈ ਏ ਤਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰ ਕਹਿ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਵੇ ਚੰਦ ਜਾਂਦੀ ਵਾਰੀ। ਓ ਵਕਤੋਂ ਵਕਤ ਪੈ ਗਿਆ ਮੈਨੂੰ, ਲਾਡ ਲਡਾ ਨਾ ਸਕੀ ਪੁੱਤ ਤੈਨੂੰ, ਜ਼ਿੰਦਗੀ ਕੋਲ ਕਮਾ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰ ਕਹਿ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਜਾਂਦੀ ਵਾਰੀ।
ਬਹੁਤ ਪਿਆਰੀ ਆਵਾਜ਼ ਹੈ। ਬਾਬਾ ਜੀ, ਫਿਰ ਰਿਆਜ਼ ਕਿੰਨਾ ਸਮਾਂ ਕਰਦੇ ਹੋ ਤੁਸੀਂ?
ਰਿਆਜ਼ ਜੀ, ਹੁਣ ਮੈਂ ਬੱਚਿਆਂ ਦੇ ਵਿੱਚ ਅੰਦਰੇ ਅੰਦਰ ਹੀ ਕਰਦਾ ਵਾਂ। ਬੱਚੇ ਟੀਵੀ ਵੇਂਹਦੇ ਆ, ਬੋਲਦੇ ਆ ਤੇ ਮੇਰੇ ਮਨ ਤੇ ਅਸਰ ਹੁੰਦਾ ਵਾ। ਮੈਨੂੰ ਇਕਾਂਤ ਜਗ੍ਹਾ ਚਾਹੀਦੀ ਕਿ ਜਿੱਥੇ ਮੈਂ ਐਂ ਬੋਲਾਂ ਤੇ ਮੇਰੀ ਸਹੀ ਗੱਲ ਬਣੇ।
ਅੱਛਾ ਜੀ, ਮੈਂ ਚਾਹਾਂਗਾ ਯਮਲਾ ਜੱਟ ਜੀ ਦਾ ਕੋਈ ਪਿਆਰਾ ਜਿਹਾ ਗੀਤ ਸੁਣਾ।
ਹਾਂ ਜੀ, ਸੁਣੋ ਜੀ।
ਜੀ।
ਦਾਦੂ ਦਾਵੇ ਨਾ ਕਰ, ਬਿਨ ਦਾਮਿਓਂ ਦਿਨ ਕੱਟ। ਇੱਥੇ ਕੇਤੀ ਸੌਦੇ ਵਿਕ ਗਏ, ਇੱਛ ਪੰਸਾਰੀ ਦੇ ਹੱਟ। ਪੂਰਾ ਕਿਸੇ ਨਾ ਤੋਲਿਆ, ਜੋ ਤੋਲੇ ਸੋ ਘੱਟ। ਪੂਰਾ ਗੁਰੂ ਨਾਨਕ ਨੇ ਤੋਲਿਆ, ਜਿਹੜਾ ਗਿਆ ਜਹਾਨੋਂ ਖੱਟ। ਨਾਨਕ ਤੇਰੀ ਨਗਰੀ ਅੰਦਰ, ਨਾਨਕ ਤੇਰੀ ਨਗਰੀ ਅੰਦਰ ਕਈ ਤਰ੍ਹਾਂ ਦੇ ਬੰਦੇ ਨੇ, ਰਿਸ਼ਵਤਖੋਰੀ, ਚੋਰ ਬਜ਼ਾਰੀ, ਉਲਟੇ ਖੋਟੇ ਧੰਦੇ ਨੇ। ਨਾਨਕ ਤੇਰੀ ਨਗਰੀ ਅੰਦਰ। ਦੁਨੀਆ ਉੱਤੇ ਆ ਕੇ ਜਿਹੜੇ ਚੰਗੇ ਕਰਮ ਕਮਾਉਂਦੇ, ਸੋਭਾ ਲੈ ਕੇ ਸਾਰੇ ਜੱਗ ਦੀ ਜ਼ਿੰਦਗੀ ਸਫਲ ਬਣਾਉਂਦੇ। ਤਾਂਹੀਓਂ ਮਹਿਮਾ ਤੇਰੀ ਸਤਿਗੁਰ ਹੈ ਤਾਂ ਰੰਗ ਬਰੰਗੀ ਨੇ। ਨਾਨਕ ਤੇਰੀ ਨਗਰੀ ਅੰਦਰ ਕਈ ਤਰ੍ਹਾਂ ਦੇ ਬੰਦੇ ਨੇ। ਨਾਨਕ ਤੇਰੀ ਨਗਰੀ ਅੰਦਰ। ਕੌਡੇ ਵਰਗੇ ਰਾਖਸ਼ ਬਾਬਾ ਸਿੱਧੇ ਪਾਰ ਲੰਘਾਏ, ਵਲੀਆਂ ਦੇ ਵਲ ਕੱਢ ਬਾਬੇ ਨੇ ਚਰਨਾਂ ਨਾਲ ਲਗਾਏ। ਤਾਂਹੀਓਂ ਮਹਿਮਾ ਤੇਰੀ ਸਤਿਗੁਰ ਹੈ ਤਾਂ ਰੰਗ ਬਰੰਗੀ ਨੇ। ਨਾਨਕ ਤੇਰੀ ਨਗਰੀ ਅੰਦਰ ਕਈ ਤਰ੍ਹਾਂ ਦੇ ਬੰਦੇ ਨੇ। ਨਾਨਕ ਤੇਰੀ ਨਗਰੀ ਅੰਦਰ। ਹੁਣ ਵੀ ਸਤਿਗੁਰ ਇਹ ਦੁਨੀਆ ਵਿੱਚ ਪੈਂਦੇ ਬੜੇ ਭੁਲੇਖੇ, ਸੱਜਣ ਵਰਗੇ ਠੱਗ ਅਨੇਕਾਂ ਹੁਣ ਵੀ ਇੱਥੇ ਵੇਖੇ। ਯਮਲਾ ਤੇ ਫਿਰ ਵਲੀ ਕੰਧਾਰੀ ਸਤਨਾਮ ਵਿੱਚ ਰੰਗੇ ਨੇ। ਨਾਨਕ ਤੇਰੀ ਨਗਰੀ ਅੰਦਰ ਕਈ ਤਰ੍ਹਾਂ ਦੇ ਬੰਦੇ ਨੇ। ਨਾਨਕ ਤੇਰੀ ਨਗਰੀ ਅੰਦਰ।
ਬਾਬਾ ਜੀ, ਆਵਾਜ਼ ਤੁਹਾਡੀ ਬਹੁਤ ਪਿਆਰੀ ਹੈ, ਤਾਂ ਫਿਰ ਜਦੋਂ ਸਾਈਕਲ ਤੇ ਇੱਧਰ ਜਾਂਦੇ ਪਿੰਡਾਂ ਦੇ ਵਿੱਚ, ਲੋਕ ਕਹਿੰਦੇ ਨੇ, "ਬਾਬਾ ਜੀ ਗੀਤ ਸੁਣਾ ਕੇ ਜਾਇਓ", ਫਿਰ ਸੁਣਾ ਕੇ ਜਾਂਦੇ ਜੇ ਗੀਤ ਵੀ? ਹਾਂਜੀ।
ਹਾਂਜੀ, ਜਿਹੜੇ ਗਰੀਬ ਹੁੰਦੇ ਉਹਨਾਂ ਦੇ ਕੋਲ ਮੈਂ ਪੈਸਾ ਨਹੀਂ ਲੈਂਦਾ। ਜੇ ਪੁਲਿਸ ਵਾਲੇ ਸੁਣਦੇ, ਉਹਨਾਂ ਨੂੰ ਮੈਂ 100 ਰੁਪਈਆ ਤੁਹਾਡੇ ਕੋਲ ਇੱਕ ਦਾ ਲੈਣਾ।
ਤੇ ਇੱਥੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਦੋਸਤੋ, ਆਪਾਂ ਸੋਸ਼ਲ ਮੀਡੀਆ ਤੇ ਜਿਹੜੇ ਬੇਸੁਰਾ ਗਾਉਣ ਵਾਲੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰਮੋਟ ਕਰਦੇ ਆ, ਪਰ ਤੁਸੀਂ ਇਸ ਬਜ਼ੁਰਗ ਦੀ ਆਵਾਜ਼ ਵੇਖੋ, ਮੂੰਹ 'ਚ ਦੰਦ ਕੋਈ ਨਹੀਂ, 70 ਸਾਲ ਉਮਰ ਹੈ, ਸਾਈਕਲ ਤੇ ਰਹਿੰਦਾ ਹੈ, ਪਿੰਡੀਂ ਪਿੰਡੀਂ ਘੁੰਮਦਾ ਹੈ ਅਤੇ ਆਪਣੀ ਮੌਜ ਦੇ ਵਿੱਚ ਰਹਿੰਦਾ ਹੈ। ਆਵਾਜ਼ ਕਿੰਨੀ ਪਿਆਰੀ ਹੈ। ਤੇ ਹਾਲਾਂਕਿ ਜੇ ਅਸੀਂ ਮਾਫੀ ਚਾਹੁੰਦੇ ਹਾਂ ਕਿ ਪਿਛਲੇ ਕੁਝ ਸਮੇਂ ਤੋਂ ਇਸ ਕੰਮ ਦੇ ਵਿੱਚ ਪਏ ਤੇ 10-15 ਸਾਲ ਪਹਿਲਾਂ ਬਜ਼ੁਰਗ ਦੇ ਕੋਲ ਮਿਲੇ ਹੁੰਦੇ ਤਾਂ ਆਵਾਜ਼ ਇਹ ਤੋਂ ਵੀ ਪਿਆਰੀ ਹੋਣੀ ਸੀ, ਜਿੰਨੀ ਅੱਜ ਉਹ ਆਵਾਜ਼ ਪਿਆਰੀ ਕੱਢ ਰਹੇ। ਤੁਹਾਡੀ ਸਪੋਰਟ ਦੀ ਲੋੜ ਹੈ ਅਜਿਹੇ ਬਜ਼ੁਰਗਾਂ ਨੂੰ। ਬਾਬਾ ਜੀ, ਮੈਂ ਚਾਹਾਂਗਾ ਕਿਹੜੇ-ਕਿਹੜੇ ਕਲਾਕਾਰ ਜਿਨ੍ਹਾਂ ਨੂੰ ਤੁਸੀਂ ਜ਼ਿਆਦਾ ਸੁਣਦੇ ਹੋ, ਜਿਨ੍ਹਾਂ ਦੇ ਤੁਸੀਂ ਇਹ ਗਾਣੇ ਮੂੰਹ ਜ਼ਬਾਨੀ ਕਿੱਦਾਂ ਚੇਤੇ ਰੱਖ ਲੈਂਦੇ ਹੋ?
ਮੈਂ ਜੀ ਮੋਬਾਈਲ ਤੋਂ ਯਾਦ ਕਰਦਾ ਜੀ, ਯਮਲੇ ਜੱਟ ਦੇ, ਕੁਲਦੀਪ ਮਾਣਕ ਦੇ, ਹੰਸਰਾਜ ਦੇ, ਅੱਛਾ ਜੀ। ਗੁਰਦਾਸ ਮਾਨ ਦੇ।
ਅੱਛਾ ਜੀ।
ਇਹ ਮੈਨੂੰ ਬੜੇ ਚੰਗੇ ਲੱਗਦੇ, ਰੱਬ ਦੇ ਯੋਗ ਲੱਗਦੇ ਜੀ।
ਮੈਂ ਚਾਹਾਂ ਕੁਲਦੀਪ ਮਾਣਕ ਦਾ ਪਿਆਰਾ ਜਿਹਾ ਕੋਈ ਗੀਤ ਹੋਰ ਸਾਡੇ ਦਰਸ਼ਕਾਂ ਨੂੰ ਸੁਣਾਓ ਜੀ, ਵਧੀਆ।
ਠੀਕ ਹੈ ਜੀ।
ਹਾਂਜੀ।
ਓਏ ਅੰਬ ਦਾ ਬੂਟਾ ਰਹਿੰਦਾ ਫਸ ਫਸਾ ਵਿੱਚ ਕੇਲਿਆਂ ਦੇ, ਗੱਭਰੂ ਮਸਤ ਰਵੇ ਵਿੱਚ ਆਂਦੀਆਂ ਮੁਟਿਆਰਾਂ। ਫਣੀਆ ਨਾਗ ਮਸਤ ਮਾਰੇ ਕੁੰਡਲੀ ਕੇਲੀ ਨੂੰ, ਜਾਂ ਫੇਰ ਮਸਤ ਹੁੰਦਾ ਜੇ ਲਵੇ ਨਾਗਣੀ ਛਾਰਾਂ। ਮਸਤੀ ਚੜ੍ਹ ਜਾਂਦੀ ਏ ਕੋਲ ਦੇ ਕੇ ਕਾਗਾਂ ਨੂੰ, ਹੁੰਦੀ ਕੋਲ ਮਸਤ ਜਦ ਬਾਗੀ ਆਉਣ ਬਹਾਰਾਂ।
ਕਿਆ ਬਾਤ ਹੈ, ਬਹੁਤ ਪਿਆਰੀ ਆਵਾਜ਼ ਹੈ। ਹੋਰ ਕਿਹੜਾ ਕਲਾਕਾਰ ਦੱਸਿਆ ਤੁਸੀਂ? ਗੁਰਦਾਸ ਮਾਨ ਜੀ ਦਾ ਵੀ ਕੋਈ ਗੀਤ ਜ਼ਰੂਰ ਸੁਣਾਓ ਜੀ, ਗੁਰਦਾਸ ਮਾਨ ਜੀ ਦਾ।
ਓਏ ਇੱਕ ਤਾਂ ਤੈਨੂੰ ਯਕੀਨ ਨਹੀਂ ਆਉਂਦਾ ਨਾ ਇੱਥੇ ਨਾ ਉੱਥੇ, ਫਿਰ ਕਹਿੰਦਾ ਮੈਨੂੰ ਕੁਝ ਨਹੀਂ ਮਿਲਿਆ ਐਵੇਂ ਮੱਥੇ ਟੇਕੇ। ਮੱਥਾ ਟੇਕਣਾ ਨਾ ਆਵੇ ਗੁਰੂ ਪੀਰ ਕੀ ਕਰੇ, ਉਹ ਤੈਨੂੰ ਮੰਗਣਾ ਨਹੀਂ ਆਉਂਦਾ ਤਕਦੀਰ ਕੀ ਕਰੇ। ਮੱਥਾ ਟੇਕਦਾ ਕੀ ਰੱਬ ਨੂੰ ਅਹਿਸਾਨ ਕਰਦਾ, ਸਾਰੇ ਦੁਨੀਆ ਦੇ ਦਾਨੀ ਨੂੰ ਕੀ ਦਾਨ ਕਰਦਾ। ਨਾ ਸ਼ਲੂਕ ਨਾ ਸ਼ਲੀਤਾ, ਦਾਨ ਦੇਣ ਦਾ ਕੀ ਫਾਇਦਾ, ਜੇ ਹੰਕਾਰ ਹੋਇਆ ਪੈਦਾ ਗੁਰੂ ਪੀਰ ਕੀ ਕਰੇ। ਤੈਨੂੰ ਮੰਗਣਾ ਨਹੀਂ ਆਉਂਦਾ ਤਕਦੀਰ ਕੀ ਕਰੇ, ਮੱਥਾ ਟੇਕਣਾ ਨਾ ਆਵੇ ਗੁਰੂ ਪੀਰ ਕੀ ਕਰੇ। ਉਹ ਕਿਵੇਂ ਕਰੇਗਾ ਤਰੱਕੀ, ਤੈਨੂੰ ਰੋਗ ਲੱਗੇ।
ਬਹੁਤ ਪਿਆਰੀ ਆਵਾਜ਼ ਹੈ। ਅਤੇ ਬਾਬਾ ਜੀ, ਇਹ ਜਿਹੜੀ ਹੇਕ ਲਾ ਲੈਂਦੇ ਹੁਣ, ਜਿਵੇਂ 70 ਸਾਲ ਉਮਰ ਹੈ, ਇਹ ਜਿਹੜੀ ਹੇਕ ਲਾ ਲੈਂਦੇ ਹੋ ਇੰਨੀ ਇੰਨੀ ਤੁਸੀਂ ਗਾਉਂਦੇ, ਇਹ ਜਿਹੜਾ ਸ਼ੌਂਕ ਹੈ ਤੁਹਾਨੂੰ ਗਾਉਣ ਦਾ, ਫਿਰ ਤੁਸੀਂ ਪੁਲਿਸ ਵਾਲਿਆਂ ਨੂੰ ਵੀ ਦੱਸਿਆ ਗੀਤ ਜਿਹੜੇ ਸੁਣਾਉਂਦੇ ਹੋ, ਸਾਈਕਲ ਤੇ ਰਹਿੰਦੇ ਹੋ ਫਿਰ ਜਿੱਥੋਂ ਵੀ ਜਾਂਦੇ ਹੋ ਪਿੰਡਾਂ ਦੇ ਵਿੱਚ ਜੀ? ਹਾਂਜੀ, ਸਾਈਕਲ ਤੇ ਇੱਕ ਤਾਂ ਕਸਰਤ ਚੰਗੀ ਹੋ ਜਾਂਦੀ।
ਕਸਰਤ ਤੇ ਹਾਂਜੀ, ਸਰੀਰ ਚੰਗਾ ਰਹਿੰਦਾ ਜੀ, ਆਵਾਜ਼ ਵੀ ਬਣਦੀ ਹੈ ਜੀ।
ਅੱਛਾ ਜੀ।
ਤੇ ਫਿਰ ਮੈਂ ਇਸ ਤਰ੍ਹਾਂ ਹੀ ਮੈਂ ਬੋਲਦਾ ਵਾਂ।
ਜੀ। ਆਉਣ ਵਾਲੇ ਸਮੇਂ 'ਚ ਕੁਝ ਲੱਗਦਾ ਕਿ ਕੋਈ ਤੁਹਾਡੀ ਉਮਰ ਤੱਕ ਪਹੁੰਚ ਕੇ ਪਿੰਡੋਂ ਪਿੰਡੀ ਸਾਈਕਲ ਤੇ ਜਾ ਕੇ ਜਾਂ ਕਿਸੇ ਪੁਲਿਸ ਵਾਲਿਆਂ ਨੂੰ 70 ਸਾਲ ਦੀ ਉਮਰ 'ਚ ਗੀਤ ਸੁਣਾਇਆ ਕਰੂ?
ਨਹੀਂ ਜੀ, ਜਦੋਂ ਉਹਨਾਂ ਨੂੰ ਚੰਗਾ ਲੱਗਦਾ, ਉਹ ਮੈਨੂੰ ਰੋਕਦੇ ਆ।
ਅੱਛਾ ਜੀ।
ਫੇਰ ਮੈਂ ਉਹਨਾਂ ਨੂੰ ਸੁਣਾਉਣਾ ਜੀ, ਉਹ ਮੇਰਾ ਹੌਸਲਾ ਵਧਾਈ ਕਰਦੇ ਆ।
ਅੱਛਾ ਜੀ।
ਤੇ ਵੇਖੋ ਜਿੱਦਾਂ ਗੁਰਦਾਸ ਮਾਨ ਜੀ ਨੇ ਕਿੱਡਾ ਵਧੀਆ ਲਿਖਿਆ। ਓ ਯਾਰ ਪੰਜਾਬੀ ਏ, ਓਏ ਮੇਰਾ ਪਿਆਰ ਪੰਜਾਬੀ ਏ, ਜ਼ੁਲਮ ਦੇ ਰੋਕਣ ਵਾਲੀ ਇੱਕ ਤਲਵਾਰ ਪੰਜਾਬੀ ਏ। ਯਾਰ ਪੰਜਾਬੀ ਏ, ਓਏ ਮੇਰਾ ਪਿਆਰ ਪੰਜਾਬੀ ਏ। ਨਕਲੀ ਸ਼ੇਰ ਨਹੀਂ ਬਣਦੇ ਰੰਗੀਆਂ ਖੱਲਾਂ ਨੂੰ, ਦੁੱਧ ਪੀਣ ਲਈ ਮਿਲਦੇ ਓਏ ਖਾੜੇ ਦੇ ਮੱਲਾਂ ਨੂੰ। ਬੰਦਾ ਸਿੰਘ ਬਹਾਦਰ ਸ਼ੇਰ ਪੰਜਾਬੀ ਏ, ਯਾਰ ਪੰਜਾਬੀ ਏ ਓਏ ਮੇਰਾ।
ਕਿਆ ਬਾਤ, ਬਹੁਤ ਪਿਆਰੀ ਆਵਾਜ਼ ਬਾਬਾ ਜੀ। ਮੈਂ ਚਾਹਾਂਗਾ ਜਿੰਨੇ ਵੀਡੀਓ ਨੂੰ ਦੇਖ ਰਹੇ ਨੇ, ਕੁਝ ਦਾਨੀ ਸੱਜਣ ਵੀ ਨੇ ਜਿਹੜੇ ਤੁਹਾਡੇ ਵਰਗੇ ਕਲਾਕਾਰਾਂ ਦੀ, ਫਨਕਾਰਾਂ ਦੀ ਬਾਂਹ ਵੀ ਫੜਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਕਿ ਤੁਹਾਡੀ ਕਿਵੇਂ ਦੀ ਮਦਦ, ਸਹਾਇਤਾ, ਕਿਵੇਂ ਦੀ ਸਪੋਰਟ ਮੰਗਦੇ ਹੋ ਤੁਸੀਂ?
ਮੈਂ ਜੀ ਚਲੋ ਪਰਮਾਤਮਾ ਦੇ ਡੋਰਾਂ ਸੁੱਟੀਆਂ ਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ।
ਜਦੋਂ ਮੈਂ ਪਰਮਾਤਮਾ ਦਾ ਡੋਰਾਂ ਸੁੱਟੀਆਂ ਤੇ ਉਹਨਾਂ ਵੀਰਾਂ ਦੇ, ਉਹਨਾਂ ਭਰਾਵਾਂ ਦੇ ਮਨ ਦੇ ਵਿੱਚ ਆਪੇ ਹੀ ਵਸਣਾ, ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ ਜੀ।
ਕਿਆ ਬਾਤ ਹੈ ਜੀ। ਮੈਂ ਚਾਹਾਂਗਾ ਜਾਂਦੇ ਜਾਂਦੇ ਕੁਲਦੀਪ ਮਾਣਕ, ਉਹੀ ਆਵਾਜ਼, ਉਹੀ ਅੰਦਾਜ਼ ਦੇ ਵਿੱਚ ਕੋਈ ਸੁਣਾ ਦਿਓ ਜੀ।
ਲਓ ਜੀ।
ਜੀ।
ਉਹ ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਮੁਖੋਂ ਸਤਿਨਾਮ ਬੋਲਦਾ, ਤਿੱਖਾ ਚੱਲਦਾ ਸ਼ੀਸ਼ ਉੱਤੇ ਆਰਾ, ਮੁਖੋਂ ਸਤਿਨਾਮ ਬੋਲਦਾ। ਸਿਰੋਂ ਬੰਨ੍ਹ ਕੇ ਤੇ ਤੀਰੀ ਖੂਨ ਚੋ ਗਿਆ, ਚੌਂਕ ਚਾਨਣੀ ਦਾ ਦਿੱਲੀ ਲਾਲ ਹੋ ਗਿਆ। ਰੋਇਆ ਅੰਬਰ ਹੀ ਵੇਖ ਕੇ ਨਜ਼ਾਰਾ, ਮੁਖੋਂ ਸਤਿਨਾਮ ਬੋਲਦਾ। ਭਾਈ ਮਤੀ ਦਾਸ ਗੁਰੂ ਦਾ ਪਿਆਰਾ, ਮੁਖੋਂ ਸਤਿਨਾਮ ਬੋਲਦਾ। ਆਰਾ ਖਿੱਚਦਾ ਜੱਲਾਦ ਵੇਖ ਡੋਲਿਆ, ਮੁਖੋਂ ਮਤੀ ਦਾਸ ਗੱਜ ਕੇ ਸੀ ਬੋਲਿਆ। ਮੇਰਾ ਨਿਭ ਜਾਵੇ ਸਿਦਕ ਪਿਆਰਾ, ਮੁਖੋਂ ਸਤਿਨਾਮ ਬੋਲਦਾ। ਆਰਾ ਕਰਦਾ ਦਫੜ ਸੀ ਸ਼ਰੀਰ ਨੂੰ, ਲੋਕੀ ਵੇਖ ਕੇ ਵਗਾਉਂਦੇ ਅੱਖੋਂ ਨੀਰ ਨੂੰ। ਡੋਲ ਗਿਆ ਸੀ ਮੁਗਲ ਹਤਿਆਰਾ, ਮੁਖੋਂ ਸਤਿਨਾਮ ਬੋਲਦਾ। ਭਾਈ ਮਤੀ ਦਾਸ ਗੁਰੂ ਦਾ।
ਕਿਆ ਬਾਤ ਹੈ ਜੀ, ਬਹੁਤ ਪਿਆਰੀ ਆਵਾਜ਼ ਹੈ ਬਾਬਾ ਜੀ ਦੀ ਅਤੇ ਬਹੁਤ ਪਿਆਰਾ ਅੰਦਾਜ਼ ਵੀ ਹੈ। ਅਸੀਂ ਵੀ ਸਲਾਮ ਕਰਦੇ ਹਾਂ ਬਜ਼ੁਰਗਾਂ ਨੂੰ ਕਿ ਕਿਆ ਬਾਤ ਆਵਾਜ਼ ਹੈ। ਅਤੇ ਅੱਜ ਵੀ 70 ਸਾਲ ਦੀ ਉਮਰ ਦੇ ਵਿੱਚ ਪੁਲਿਸ ਵਾਲਿਆਂ ਨੂੰ ਬਜ਼ੁਰਗ ਬਾਬਾ ਜੀ ਗੀਤ ਸੁਣਾਉਂਦੇ ਨੇ। ਅੱਜ ਵੀ ਪੁਲਿਸ ਵਾਲਿਆਂ ਤੋਂ ਲੈ ਕੇ ਹੁਣ ਪਿੰਡਾਂ ਦੇ ਲੋਕਾਂ ਨੂੰ ਵੀ ਬੋਹੜਾਂ ਥੱਲੇ ਜਾ ਕੇ ਗੀਤ ਸੁਣਾਉਂਦੇ ਨੇ, ਸਾਈਕਲ ਤੇ ਰਹਿੰਦੇ ਨੇ। ਤੇ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਬਜ਼ੁਰਗਾਂ ਨੂੰ ਲੱਭਿਆ ਕਰਨਾ, ਕਿਉਂਕਿ ਜੋ ਕੁਛ ਹੁਣ ਜਿਹੜਾ ਸਮਾਜ ਤੇ ਜਾਂ ਧਰਤੀ ਤੇ ਚੱਲ ਰਿਹਾ, ਕੋਈ ਇੱਥੋਂ ਤੱਕ ਉਮਰ ਤੇ ਪਹੁੰਚਦਾ ਹੀ ਨਹੀਂ, ਕਿਉਂਕਿ ਅਸੀਂ ਆਪਣੇ ਪੁਰਾਣੇ ਸਮੇਂ ਦੀਆਂ ਖੁਰਾਕਾਂ, ਪੁਰਾਣੇ ਸਮੇਂ ਦੀ ਮਿਹਨਤ ਕਰਨੀ ਜਿਹੜੀ ਹੈ ਉਹ ਛੱਡ ਚੁੱਕੇ ਹਾਂ। ਅਤੇ ਜਿਹੜੀ ਬਣਾਉਟੀ ਮਿਹਨਤ ਜਿਹੜੀ ਕਹਿ ਸਕਦੇ ਹਾਂ, ਹੁਣ ਦਾ ਜਿਹੜਾ ਸਮਾਂ ਹੈ ਉਹ ਆਪਾਂ ਨੂੰ ਬਹੁਤ ਘੱਟ ਵੇਖਣ ਨੂੰ ਮਿਲੇਗਾ ਕਿ ਆਉਣ ਵਾਲੇ ਸਮੇਂ 'ਚ ਅਜਿਹੇ ਬਜ਼ੁਰਗ ਆਪਾਂ ਨੂੰ ਮਿਲਣ, ਉਹ ਵੀ ਸਾਈਕਲ ਤੇ ਚੜ੍ਹੇ ਜਾਂਦੇ ਅਤੇ ਉਹ ਵੀ ਜਿਹੜੇ ਉਹਨਾਂ ਗੀਤ ਸੁਣਾਏ ਨੇ, ਕੁਲਦੀਪ ਮਾਣਕ ਜੀ ਦੀਆਂ ਹੇਕਾਂ ਲਾਉਂਦੇ ਆਪਾਂ ਨੂੰ ਨਹੀਂ ਜੇ ਲੱਭਣੇ। ਸੋ ਇਹਨਾਂ ਦੀ ਕਦਰ ਕਰਨਾ ਸਾਡਾ ਫਰਜ਼ ਹੈ। ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।